ਬਸ ਜੀ ਗਾਣੇ ਫੇਮਸ ਨੇ ਕਹਿ ਸਕਦੇ ਆ ਦਰਸ਼ਕਾਂ ਦਾ ਪਿਆਰ ਆ ਸੁਣਨ ਵਾਲਿਆਂ ਦਾ ਪਿਆਰ ਆ ਸ਼ੁਰੂਆਤ ਤੇ ਅੱਜ ਤੋਂ ਬਹੁਤ ਕਹਿ ਸਕਦੇ ਆ ਕਾਫੀ ਸਮਾਂ ਪਹਿਲਾਂ ਜਿਹੜੀ ਇਸ ਚੀਜ਼ ਦੀ ਹੋ ਗਈ ਸੀ 2000 ਦੇ ਵਿੱਚ ਪਹਿਲਾ ਮੇਰਾ ਜਿਹੜਾ ਗਾਣਾ ਆਇਆ ਸੀ ਉਹ ਤੋਂ ਬਾਅਦ ਤੁਰਦਾ ਗਿਆ ਕੰਮ ਨੇ ਗਾਣਾ ਸੁਣਾਉਂਗਾ ਜਿਹੜਾ ਗਾਣੇ ਤੇ ਬਹੁਤ ਸਾਰੇ ਨੇ ਜੀ ਅ ਕਈ ਗਾਣੇ ਤੇ ਐਸੇ ਨੇ ਜਿਹੜੇ ਵਿਦੇਸ਼ਾਂ-ਵਿਦੇਸ਼ਾਂ ਦੀ ਵਿੱਚ ਦੂਜੇ ਸਿੰਗਰਾਂ ਨੇ ਵੀ ਬੋਲ ਦਿੱਤੇ ਆ ਪੰਜਾਬ 'ਚ ਵੀ ਬੋਲ ਦਿੱਤੇ ਬਹੁਤ ਸਾਰੇ ਗਾਣੇ ਦਰਸ਼ਕ ਜਦੋਂ ਸਰਚ ਕਰਨਗੇ ਸਾਰਾ ਪਤਾ ਲੱਗ ਜਾਏਗਾ ਇੱਕ ਮੇਰਾ ਗਾਣਾ ਸੀ ਸੁਦੇਸ਼ ਕੁਮਾਰੀ ਜੀ ਦੇ ਨਾਲ ਕਦੇ ਨਾ ਕਦੇ ਤੇ ਸਾਡੀ ਯਾਦ ਆਊਗੀ ਅੱਜ ਨਹੀਂ ਤੇ ਥੋੜੇ ਦਿਨਾਂ ਬਾਅਦ ਆਊਗੀ ਮੈਂ ਕੋਸ਼ਿਸ਼ ਕਰਦਾ ਹਾਂ ਤੁਹਾਨੂੰ ਥੋੜਾ ਜਿਹਾ ਸੁਣਾਉਣ ਦੀ ਉਹ ਕਦੇ ਨਾ ਕਦੇ ਤਾਂ ਸਾਡੀਆਂ ਦਊਗੀ ਅੱਜ ਨੂੰ ਫੇ ਗਾਣੇ ਆਉਂਦੇ ਗਏ ਤੁਰੇ ਗਏ ਆਪਾਂ ਮਿਹਨਤ ਕਰਦੇ ਗਏ ਗਾਣੇ ਗਾਣੇ ਤੋਂ ਬਾਅਦ ਗਾਣੇ ਗਾਣੇ ਤੋਂ ਬਾਅਦ ਗਾਣੇ ਬਹੁਤ ਸਾਰੇ ਗਾਣੇ ਇਦਾਂ ਦੇ ਹੋਏ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੇ ਪਾਪੂਲਰ ਹੋਏ ਪਰ ਲੋਕਾਂ ਨੂੰ ਜਿਆਦਾ ਪਤਾ ਨਹੀਂ ਵੀ ਇਹ ਗਾਣੇ ਮੈਂ ਬੋਲੇ ਆ ਸਭ ਤੋਂ ਵੱਡੀ ਗੱਲ ਜਿਹੜੀ ਆ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਸੁਣੋਗੇ ਤੇ ਤੁਹਾਨੂੰ ਪਤਾ ਲੱਗੇਗਾ ਵੀ ਉਹ ਮੈਂ ਗਾਣੇ ਬੋਲੇ ਨੇ ਇੱਕ ਗਾਣਾ ਸੀ ਮੇਰਾ ਕਦੇ ਨਾ ਕਦੇ ਸਾਡੀ ਯਾਦ ਆਊਗੀ ਅੱਜ ਨਹੀਂ ਤੇ ਥੋੜੇ ਦਿਨਾਂ ਬਾਅਦ ਆਊਗੀ ਸੁਦੇਸ਼ ਕੁਮਾਰੀ ਦੇ ਨਾਲ ਮੇਰਾ ਗਾਣਾ ਤੁਸੀਂ YouTube ਤੇ ਦੇਖਿਓ ਉਹਦੇ ਆਡੀਓ ਦੇ ਉੱਪਰ 5 ਮਿਲੀਅਨ ਵੀਊ ਨੇ ਜੀ ਉਹਦੇ ਉੱਪਰ ਤੇ ਇਸ ਤਰ੍ਹਾਂ ਬਹੁਤ ਸਾਰੇ ਗਾਣੇ ਆ ਮੈਂ ਕੁੜੀਆਂ ਨਾਲ ਤਾਂ ਕਰਕੇ ਇਸ ਤਰ੍ਹਾਂ ਬਹੁਤ ਸਾਰੇ ਗਾਣੇ ਜਿਹੜੇ ਮੇਰੇ ਉਹ ਪੰਜਾਬੀ ਫਿਲਮਾਂ ਚ ਹੀ ਕਰਦੇ ਸਾਂ ਹਾਂ ਪੰਜਾਬੀ ਚ ਵੀ ਆਏ ਜੀ ਗਾਣੇ ਤੇ ਇੱਕ ਹਿੰਦੀ ਫਿਲਮ ਵਾਸਤੇ ਵੀ ਬੋਲ ਕੇ ਆਇਆ ਮੈਂ ਗਾਣਾ ਜੈਸਾ ਆਮ ਸਟੂਡੈਂਟ ਸਿੱਧੂ ਮੂਸੇਵਾਲੇ ਦੀ ਫਿਲਮ ਈ ਉਹਦੇ ਚ ਮੈਂ ਕੰਮ ਕੀਤਾ ਕੰਮ ਮੈਂ ਕਰਦਾ ਹੀ ਗਿਆ ਜੀ ਜਿੰਨੇ ਜੋਗਾ ਹੈ ਤੇ ਤੁਹਾਨੂੰ ਇੱਕ ਫਨੀ ਚੀਜ਼ ਸੁਣਾਉਣਾ ਕਿ ਮੈਂ ਪਹਿਲੀ ਵਾਰੀ ਕੈਨੇਡਾ ਗਿਆ ਤੇ ਮੇਰੀ ਇੱਕ ਐਲਬਮ ਆਈ ਸੀ ਸੁਰਮਾ ਉਹਦੇ ਵਿੱਚ ਮੇਰਾ ਇੱਕ ਗਾਣਾ ਸੀ ਉਹ ਦੋ ਬੇਸਿਕਲੀ ਅਮਲੀਆਂ ਦਾ ਗਾਣਾ ਸੀ ਵਾਪਸ ਦੇ ਵਿੱਚ ਲੜ ਪੈਂਦੇ ਆ ਉੱਥੇ ਜਾ ਕੇ ਮੈਨੂੰ ਪਤਾ ਲੱਗਾ ਕਿ ਉਹ 2 ਸਾਲ ਤੋਂ ਟੌਪ 10 ਦੇ ਵਿੱਚ ਆ ਮੇਰਾ ਗਾਣਾ ਤੇ ਪਤਾ ਕਿਸੇ ਨੂੰ ਵੀ ਨਹੀਂ ਪਿਓ ਗਾਣਾ ਮੈਂ ਬੋਲਿਆ ਹੈਰਾਨਗੀ ਦੀ ਗੱਲ ਸੀ ਜਦੋਂ ਮੈਨੂੰ ਇੰਟਰੋਡਿਊਸ ਕੀਤਾ ਗਿਆ ਉੱਥੇ ਉਹ ਕਹਿੰਦੇ ਜੀ ਉਸ ਸਿੰਗਰ ਨੂੰ ਲੱਗੇ ਆ ਬਲਾਉਣ ਜੀ ਦਾ ਗਾਣਾ ਤੁਸੀਂ ਫਰਮਾਇਸ਼ ਕਰ ਕਰਕੇ ਜਦੋਂ ਤੁਸੀਂ ਡਰਾਈਵਿੰਗ ਕਰਦੇ ਹੋ ਜਾਂ ਟਰੱਕ ਚਲਾਉਂਦੇ ਹੋ ਤੇ ਇਹ ਗਾਣਾ ਲਗਾਉਂਦੇ ਹੋ ਬਾਜੀ ਮਲਕੀਤ 골ਡਨ ਸਟਾਰ ਜਿਹੜੇ ਉਹ ਵੀ ਨਾਲ ਸਨ ਤੁਸੀਂ ਬਲੀਵ ਕਰਿਓ ਮੇਰੇ ਤੋਂ ਪਹਿਲਾਂ ਦੋ ਸਿੰਗਰ ਗਾਏ ਸੀ ਲੋਕ ਨਹੀਂ ਉੱਠੇ ਤੇ ਮੇਰੀਆਂ ਵੀ ਲੱਤਾਂ ਕੰਬਦੀਆਂ ਸੀ ਵੀ ਲੋਕ ਉੱਠੇ ਨਹੀਂ ਤੇ ਮੈਂ ਤੇ ਨਵਾਂ ਬੰਦਾ ਮੈਂ ਕੀ ਕਰ ਲੈਣਾ ਜਾ ਕੇ ਅੱਛਾ ਜੀ ਉਹ ਉਸ ਅਨਾਉਂਸਮੈਂਟ ਨੇ ਲੋਕਾਂ ਦਾ ਮੇਰੇ ਵੱਲ ਧਿਆਨ ਕੀਤਾ ਤੇ ਮੈਂ ਗਾਣਾ ਸ਼ੁਰੂ ਕੀਤਾ ਉਹ ਗਾਣੇ ਤੇ ਤੁਹਾਨੂੰ ਬੋਲ ਸੁਣਾਉਣਾ ਜੀ ਉਹ ਗਾਣਾ ਸੀ ਫੰਨੀ ਜਿਆ ਮੈਂ ਬਿਲਕੁਲ ਸਿੱਧਾ ਪਧਰਾ ਜਾ ਗਾਣਾ ਸੀ ਵੀ ਅਮਲੀ ਲੜ ਪੈਂਦੇ ਇੱਕ ਦੂਜੇ ਨੂੰ ਕਹਿੰਦੇ ਜਾਂਦਾ ਉਹ ਉਦਾਂ ਅਸੀਂ ਪਿੰਡ ਵਿੱਚ ਮਾੜੇ ਮੋਟੇ ਬੰਦੇ ਆ ਪਰ ਇਤਰਾ ਵੀ ਚੰਗੇ ਆ ਤੇ ਉਤਰਾ ਵੀ ਚੰਗੇ ਆ ਕਦੇ ਕਦੇ ਗਾ ਵੀ ਲਈਦਾ ਹੋ ਮੂੜ ਸਾਡਾ ਬਣੇ ਜਦੋਂ ਉਦੋਂ ਅਸੀਂ ਨਾ ਵੀ ਲਈਦਾ ਹੋ ਰੋਜ਼ ਰੋਜ਼ ਨਹਾਉਂਦੇ ਰਹੀਏ ਅਸੀਂ ਕਿਹੜਾ ਗੰਦੇ ਆ ਇਤਰਾ ਵੀ ਚੰਗੇ ਆ ਤੇ ਉਤਰਾ ਵੀ ਚੰਗੇ ਆ ਕਿਸੇ ਵੀ ਵਿਚੋਲੇ ਕੋਲ ਸਾਥ ਅਜੇ ਜਾਣੀ ਹੋਇਆ ਇਹ ਸੇ ਗੱਲਾਂ ਯਾਰੋ ਸਾਡਾ ਅਜੇ ਤੱਕ ਵਿਆਹ ਨਹੀਂ ਹੋਇਆ ਹੋਏ ਅਸੀਂ ਆਂਕਵਾਰੇ ਸਾਨੂੰ ਲੋਕੀ ਕਹਿੰਦੇ ਰੰਡੇ ਆ ਇਤਰਾ ਵੀ ਚੰਗੇ ਆ ਤੇ ਉਤਰਾ ਵੀ ਚੰਗੇ ਆ ਜਿਹੜਾ ਰੁਝਾਨ ਉਹ ਸੂਫੀ ਗਾਣਿਆਂ ਵੱਲ ਰਿਹਾ ਰੋਮਾਂਟਿਕ ਗਾਣਿਆਂ ਵੱਲ ਤੇ ਕੁਝ ਸਾਈਡ ਗਾਣਿਆਂ ਦੇ ਵੱਲ ਰਿਹਾ ਸੂਫੀ ਤਾਂ ਬਹੁਤ ਸਾਰੇ ਨੇ ਮੈਂ ਤੁਹਾਨੂੰ ਇੱਕ ਸਿਰਫ ਸ਼ੇਅਰ ਸੁਣਾਉਣਾ ਜੀ ਓ ਮੰਦਾ ਹੋਵੇ ਉਹਨਾਂ ਲੋਕਾਂ ਦਾ ਜਿੰਨਾ ਸਾਡੇ ਸੱਜਣ ਨਖੇ ਹੇੜੇ ਓ ਮੂੰਹ ਤੇ ਕਰਕੇ ਮਿੱਠੀਆਂ ਗੱਲਾਂ ਪਿੱਛੋਂ ਦੇਂਦene ਗਲਤ ਸੁਨੇੜੇ ਤੂੰ ਮਾਹੀ ਆਬਾਦ ਰਮੇ ਵੇ ਸਾਡੇ ਦੱਸ ਜਾ ਜ਼ੋਰ ਨੇ ਕਿਹਨੇ ਸਾਡੇ ਸੀਨੇ ਲੱਗੀਆਂ ਸਟਾਂ ਦੇ ਰੱਬ ਆਪੇ ਹੀ ਕਰੂ ਨਬੜੇ ਪਰਿਵਾਰ ਦਾ ਬਹੁਤ ਸਹਯੋਗ ਹੈ ਜੀ ਪਰਿਵਾਰ ਨੇ ਮੇਰਾ ਬਹੁਤ ਸਾਥ ਦਿੱਤਾ ਮੇਰੇ ਫਾਦਰ ਸਾਹਿਬ ਨੇ ਮਦਰ ਮੇਰੇ ਐਕਸਪਾਇਰ ਹੋ ਗਏ ਨੇ ਮੇਰੇ ਬ੍ਰਦਰ ਨੇ ਦੋ ਯੂ ਐਸ এ ਮੇਰੇ ਸਿਸਟਰ ਨੇ ਤੇ ਸਭ ਤੋਂ ਵੱਧ ਮੇਰੀ ਵਾਈਫ ਮੇਰੀ ਬੈਟਰ ਹੱਫ ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰਾ ਤੇ ਮੇਰੀ ਬੇਟੀ ਵੀ ਆ ਸਾਡੀਆਂ ਦਲੂਗੀ ਅੱਜ ਨਹੀਂ ਤਾਂ ਥੋੜੇ ਦਿਨ ਬਾਅਦ ਆਉਗੀ ਅਦ ਤਾ ਸਾਡੀਆਂ ਦਲੂਗੀ

नारद मर जापे जद दर चू तदड़ी जाने ਪਹੋਚਾ ਦੇ ਸੁਣ ਮੇਰਾ ਪਿਨਾ ਇਲੈਕਟ੍ਰੋਨਿਕ ਦਾ ਕੰਮ ਸੀ ਤੇ ਬੜੀਆਂ ਕੈਸਟਾਂ ਵਿੱਚ ਗਿਆ